ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਤਰ ਗਏ ਕਈਆਂ ਨੂੰ ਲੈ ਗਏ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ ਕਈਆਂ ਨੂੰ ਲੈ ਗਏ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ।
ਪਿਆਰੇ ਜੀ, ਧੰਨ ਧੰਨ ਆਉਣਾ ਉਹਨਾਂ ਦਾ। ਪਿਆਰੇ ਜੀ, ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ ਕਈਆਂ ਨੂੰ ਲੈ ਗਏ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ ਕਈਆਂ ਨੂੰ ਲੈ ਗਏ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਨਿੱਤ ਹੀ ਨਤਮਸਤਕ ਹੁੰਦੇ ਹੋ। ਜਿੱਥੇ ਜਪ ਕਰਦੇ ਆ ਮੁਖ ਦੇ ਨਾਲ, ਉੱਥੇ ਆਪਾਂ 10-12 ਕਿਲੋਮੀਟਰ ਪੈਦਲ ਚੱਲ ਕਰਕੇ ਤਪ ਵੀ ਕਰਦੇ ਆ। ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਓਟ ਆਸਰਾ ਤੱਕ ਕੇ ਇੰਨੀ ਕੜਕਦੀ ਠੰਡ, ਧੁੰਦਾਂ, ਬਾਰਿਸ਼ਾਂ ਦੇ ਵਿੱਚ ਵੀ ਆਪ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਪਿਆਰ ਕਰਦੇ ਹੋਏ ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ ਜਪ ਰਹੇ ਹੋ ਸਤਿਨਾਮ ਸ੍ਰੀ। ਇਹ ਸਾਰੀ ਬਰਕਤ ਉਹਨਾਂ ਦੀ ਝੋਲੀ ਵਿੱਚ ਪੈਂਦੀ ਹੈ ਜਿਨ੍ਹਾਂ ਦੇ ਪੂਰਬਲੇ ਕਰਮ ਜਾਗ ਪੈਣ ਤੇ ਸਤ ਸੰਗਤ ਦੀ ਪ੍ਰਾਪਤੀ ਹੋ ਜਾਵੇ। ਅੱਜ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਜਿਉਣਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਗੁਰਸਿੱਖੀਆਂ ਬਖਸ਼ੀਆਂ, ਜਿਨ੍ਹਾਂ ਨੇ ਸਾਨੂੰ ਇਹ ਸੋਹਣੇ ਤਾਜ ਦਸਤਾਰ ਬਖਸ਼ੀ, ਜਿਹਦੇ ਨਾਲ ਅਸੀਂ ਜਿੱਥੇ ਵੀ ਬੈਠੀਏ, ਭਾਵੇਂ ਖੰਡੇ ਬਾਟੇ ਦੀ ਪੌਲ ਨਹੀਂ ਵੀ ਛਕੀ ਨਾ, ਉਹਦੇ ਸਰੂਪ ਨੂੰ ਹੀ ਧਾਰਨ ਕਰ ਲਈਏ ਤੇ ਸਰਦਾਰ ਜੀ ਕਹਿ ਕੇ ਬੁਲਾਉਂਦੇ ਨੇ। ਭਾਵੇਂ ਦੁਨਿਆਵੀ ਤੌਰ ਤੇ ਘਰ ਦੇ ਵਿੱਚ ਗਰੀਬੀ ਹੋਵੇ, ਪਰ ਜਦੋਂ ਕਿਤੇ ਬਾਹਰ ਸੋਹਣੀ ਦਸਤਾਰ ਸਿਰ ਤੇ ਸਜਾਈ ਹੋਵੇ, ਖੁੱਲ੍ਹਾ ਦਾੜ੍ਹਾ ਛੱਡਿਆ ਹੋਵੇ ਤੇ ਪ੍ਰੇਮ ਦੇ ਵਿੱਚ ਸੰਗਤ ਦੇ ਵਿੱਚ ਵਿਚਰਦਾ ਹੀ ਹੋਵੇ ਨਾ, ਤੇ ਉਹਨੂੰ ਸਾਰੇ ਪਿਆਰ ਕਰਨ ਲੱਗ ਪੈਂਦੇ ਨੇ। ਤੇ ਜਿੱਥੇ ਵੀ ਜਾਵੇ, ਬਾਹਰਲੀਆਂ ਸਟੇਜਾਂ ਦੇ ਵਿੱਚ ਵੀ, ਤੇ ਸਰਦਾਰਾਂ ਨੂੰ ਕਿੰਨਾ ਮਾਣ ਸਨਮਾਨ ਮਿਲਦਾ ਆ। ਪਰ ਕਮੀਆਂ ਸਾਡੇ ਵਿੱਚ ਨੇ, ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਗੁਰਸਿੱਖੀ ਦੀ ਕਦੀ ਕਦਰ ਨਹੀਂ ਕਰਦੇ, ਗੁਰਸਿੱਖੀ ਨੂੰ ਸੰਭਾਲਦੇ ਨਹੀਂ ਗੇ, ਬਾਣੀ ਦੇ ਨਾਲ ਜੁੜਦੇ ਨਹੀਂ ਗੇ। ਤੇ ਇੱਥੇ ਗੁਰੂ ਦੀ ਕੋਈ ਵੀ ਐਸੀ ਕਮੀ ਨਹੀਂ ਗੀ, ਗੁਰੂ ਵੱਲੋਂ ਕੋਈ ਕਮੀ ਨਹੀਂ ਦੇਣ ਤੋਂ। ਤੇ ਗੁਰੂ ਨੇ ਬਖਸ਼ਿਸ਼ਾਂ ਦਿੱਤੀਆਂ ਨੇ, ਗੁਰੂ ਨੇ ਵਡਿਆਈਆਂ ਦਿੱਤੀਆਂ ਨੇ, ਅਸੀਂ ਉਸ ਚੀਜ਼ ਨੂੰ ਸੰਭਾਲਣਾ ਨਹੀਂ ਕਰਦੇ। ਜਿਨ੍ਹਾਂ ਨੇ ਸੰਭਾਲਿਆ ਆ, ਉਹਨਾਂ ਨੂੰ ਗੁਰੂ ਵਡਿਆਈਆਂ ਦਿੰਦਾ ਆ। ਉਹਨਾਂ ਦੀ ਸੋਭਾ ਚਾਰ ਜਹਾਨ ਦੇ ਵਿੱਚ ਹੀ ਹੁੰਦੀ ਹੈ। ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੂਰਨਿਆਂ ਤੇ ਚੱਲਦਾ, ਭਾਵੇਂ ਉਹ ਔਰਤ ਹੋਵੇ ਤੇ ਭਾਵੇਂ ਉਹ ਮਰਦ ਹੋਵੇ। ਇਤਿਹਾਸ ਤੋਂ ਜਾਣੂ ਆਪਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਬਦਲੇ ਆਪਣਾ ਆਪਾ ਵਾਰਿਆ, ਸੰਗਤ ਉਹਨਾਂ ਨੂੰ ਨਤਮਸਤਕ ਹੁੰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਹੇਮਕੁੰਟ ਸਾਹਿਬ ਜੀ ਦੀ ਧਰਤੀ ਤੇ ਤਪ ਕਰਦੇ ਨੇ। ਜਿਨ੍ਹਾਂ ਸੰਗਤਾਂ ਨੇ ਹਜ਼ੂਰ ਸਾਹਿਬ ਵਿਖੇ ਦਰਸ਼ਨ ਦੀਦਾਰੇ ਕੀਤੇ ਨੇ, ਉੱਥੇ ਵੀ ਉਹਨਾਂ ਦੀ ਸਤਯੁਗੀ ਧਰਤੀ ਹੈ, ਉੱਥੇ ਵੀ ਤਪ ਕਰਦੇ ਰਹੇ ਨੇ ਪਹਿਲੋਂ। ਉਸ ਤੋਂ ਬਾਅਦ ਜਿਹੜਾ ਹੇਮਕੁੰਟ ਸਾਹਿਬ ਜੀ ਦੀ ਧਰਤੀ ਤੇ ਜਿਨ੍ਹਾਂ ਨੇ ਦਰਸ਼ਨ ਦੀਦਾਰੇ ਕੀਤੇ ਨੇ, ਉੱਥੇ ਤਪ ਕੀਤਾ। ਭਾਰਤ ਦੇਸ਼ ਦੇ ਵਿੱਚ ਇੰਨਾ ਜ਼ੁਲਮ ਵਧ ਗਿਆ, ਇੰਨਾ ਪਾਪ ਵਧ ਗਿਆ, ਉਸ ਨੂੰ ਠੱਲ੍ਹ ਪਾਉਣ ਵਾਸਤੇ ਨਿਰੰਕਾਰ ਅਕਾਲ ਪੁਰਖ ਪਰਮੇਸ਼ਰ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਅੱਗੇ ਬੇਨਤੀ ਕੀਤੀ ਕਿ ਤੁਸੀਂ ਜਾਓ ਔਰ ਉਸ ਜ਼ੁਲਮ ਨੂੰ ਠੱਲ੍ਹ ਪਾਓ। ਮੁਸਲਮਾਨ ਕੌਮ ਦੇ ਬਾਨੀ ਮੁਹੰਮਦ ਸਾਹਿਬਾਨ, ਤਿਨਾਂ ਨੇ ਉਪਦੇਸ਼ ਕੀਤਾ ਸੀਗਾ ਕਿ ਨੀਵਿਆਂ ਨੂੰ ਮਾਣ ਦੇਣਾ ਆ, ਪਿਆਰ ਦੇਣਾ ਆ, ਜ਼ੁਲਮ ਦੇ ਖਿਲਾਫ ਖੜਨਾ ਆ। ਪਰ ਉਸ ਵੇਲੇ ਦੇ ਹਾਕਮ ਜਿਹੜੇ ਸਨ, ਕਤਲੋ ਗਾਰਤ ਕਰਦੇ, ਅਨੇਕਾਂ ਨੂੰ ਮਾਰ ਮੁਕਾਉਂਦੇ ਤੇ ਜਬਰਨ ਮੁਸਲਮਾਨ ਬਣਾਉਂਦੇ ਨੇ। ਔਰੰਗਜ਼ੇਬ ਨੇ ਅੱਤ ਚੁੱਕੀ ਹੋਈ ਹੈ, ਬੜਾ ਪਾਪ ਕਰਦਾ ਪਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨਾਮ ਦੇ ਵਿੱਚ ਸੁਰਤ ਜੁੜੀ ਹੈ ਤੇ ਕਹਿੰਦੇ, ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ। ਜਵਾਬ ਦਿੰਦੇ ਨੇ, ਪਰ ਨਿਰੰਕਾਰ ਅਕਾਲ ਪੁਰਖ ਪਰਮੇਸ਼ਰ ਬਾਰ-ਬਾਰ ਕਹਿਣ ਤੇ ਕਹਿੰਦੇ ਨੇ, ਚਲੋ ਚਲੇ ਜਾਂਦੇ ਆਂ। ਬੇਨਤੀ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ ਰੱਬ ਦੇ ਚਰਨਾਂ ਦੇ ਵਿੱਚ ਕਿ ਜਿਹੜੀ ਤੂੰ ਮੈਨੂੰ ਖੇਡ ਵਿਖਾ ਰਿਹਾ ਆ, ਇਹ ਤੇਰੀ ਕਿਰਪਾ ਦੇ ਨਾਲ ਪੂਰੀ ਹੋਣੀ ਹੈ, ਇਹ ਤੇਰੀ ਮਿਹਰ ਦੇ ਨਾਲ ਪੂਰੀ ਹੋਣੀ ਹੈ। ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਜੇ ਤੇਰੀ ਕਿਰਪਾ ਹੋਈ ਤੇ ਜਿਹੜੇ ਤੂੰ ਪੰਥ ਦੀ ਗੱਲ ਕਰਦਾ, ਉਹ ਫੇਰ ਨੇਪਰੇ ਚੜ੍ਹਨਾ ਈ। ਅਸੀਂ ਤੇ ਥੋੜ੍ਹਾ ਜਿਹਾ ਹੀ ਕਾਰਜ ਕਰਕੇ ਕਹਿ ਦਿੰਦੇ ਕਿ ਮੈਂ ਕੀਤਾ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਅੱਜ ਨਵੇਂ ਕਾਰਜਾਂ ਤੇ ਚੱਲਣ ਲੱਗੇ ਨੇ ਤੇ ਅਕਾਲ ਪੁਰਖ ਪਰਮੇਸ਼ਰ ਦੀ ਇਬਾਦਤ ਕਰਨ ਤੋਂ ਪਹਿਲਾਂ ਇਹੀ ਕਹਿ ਰਹੇ ਨੇ ਕਿ ਦਾਤਿਆ, ਜਿਹੜਾ ਪੰਥ ਸਾਜਣਾ, ਜਿਹੜੇ ਪੰਥ ਦੀ ਗੱਲ ਕਰਦੇ ਆ ਨਾ, ਉਹ ਤੇਰੀ ਕਿਰਪਾ ਨਾਲ ਐਡਾ ਵੱਡਾ ਕਾਰਜ ਹੋ ਸਕਦਾ ਆ। ਹੱਥ ਜੋੜ ਕੇ ਠਾਢ ਭਇਓ, ਸੰਸਕ੍ਰਿਤ ਦਾ ਸ਼ਬਦ ਏ ਠਾਢ, ਖੜੇ ਹੋ ਕੇ ਬੇਨਤੀ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ। ਤੇ ਅਕਾਲ ਪੁਰਖ ਪਰਮੇਸ਼ਰ ਦੀ ਕਿਰਪਾ ਦੇ ਨਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਾਬੇ ਬਕਾਲੇ ਦੀ ਧਰਤੀ ਤੇ ਭੋਰੇ ਦੇ ਵਿੱਚ ਬੈਠੇ ਹੋਏ ਨੇ। ਮਾਂ ਗੁਜਰ ਕੌਰ ਜੀ ਨੇ ਜਿਹੜੇ ਭੋਰੇ ਦੇ ਬਾਹਰ ਬੈਠ ਕਰਕੇ ਆਈਆਂ ਗਈਆਂ ਸੰਗਤਾਂ ਨੂੰ ਜਲ ਪਾਣੀ ਛਕਾਉਂਦੇ ਨੇ, ਭਾਂਡੇ ਮਾਂਜਦੇ ਨੇ, ਬੜੀ ਸੇਵਾ ਕਰਦੇ ਨੇ। ਲੰਗਰ ਦੀ, ਭਾਂਡਿਆਂ ਦੀ, ਹਰ ਇੱਕ ਨੂੰ ਬੈਠਣ ਵਾਸਤੇ ਪ੍ਰੇਮ ਦੇ ਨਾਲ, ਉਤਸ਼ਾਹ ਦੇ ਨਾਲ ਸੰਗਤ ਦੀ ਸੇਵਾ ਸੰਭਾਲ ਕਰਦੇ ਨੇ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਭੋਰੇ ਦੇ ਵਿੱਚ ਬੈਠ ਕਰਕੇ ਬੰਦਗੀ ਕਰਦੇ ਨੇ। ਇੰਨੀ ਬੰਦਗੀ ਕੀਤੀ, 26 ਸਾਲ, 9 ਮਹੀਨੇ ਔਰ 13 ਦਿਨ ਇੰਨਾ ਜਪ ਤਪ ਕੀਤਾ ਮਾਂ ਨੇ, ਸੰਗਤਾਂ ਦੀ ਸੇਵਾ ਕੀਤੀ, ਜੂਠੇ ਭਾਂਡੇ ਮਾਂਜੇ, ਲੰਗਰ ਛਕਾਇਆ ਸੰਗਤਾਂ ਨੂੰ, ਆਈਆਂ ਗਈਆਂ ਨੂੰ ਤਿਆਰ ਕੀਤਾ ਲੰਗਰ। ਔਰ ਉਸ ਸ਼ਕਤੀ ਦੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਅੱਜ ਦੇ ਦਿਨ 1666 ਈਸਵੀ ਨੂੰ ਬਿਹਾਰ ਦੇ ਵਿੱਚ ਪਟਨਾ ਸਾਹਿਬ ਜਿਹੜਾ ਉੱਥੇ ਪ੍ਰਕਾਸ਼ ਧਾਰਨ ਕਰਦੇ ਨੇ। ਕਹਿ ਦਿਓ ਸਤਿਨਾਮ ਸ੍ਰੀ। ਜਦੋਂ ਪਤਾ ਲੱਗਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ ਅਵਤਾਰ ਧਾਰਨ ਕੀਤਾ ਆ, ਚਾਰ ਚੁਫੇਰੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਮਾਤਾ ਨਾਨਕੀ ਜੀ ਅਨੇਕਾਂ ਹੀ ਲੋੜਵੰਦਾਂ ਨੂੰ ਬਸਤਰ ਦਿੰਦੇ ਨੇ, ਅਨੇਕਾਂ ਹੀ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰਦੇ ਨੇ। ਇਸ ਤਰ੍ਹਾਂ ਬੜੇ ਮਾਣ ਦੇ ਨਾਲ ਅਸੀਸਾਂ ਦਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਲ ਰੂਪ ਦੇ ਵਿੱਚ। ਹਰ ਕੋਈ ਆਣ ਕੇ ਸੋਭਾ ਕਰਦਾ ਆ। ਸਤਿਗੁਰੂ ਜੀਆਂ ਦਾ ਸੋਹਣੇ ਨੈਣ ਨਕਸ਼, ਗੁਲਾਬੀ ਬੁੱਲ੍ਹ, ਪਿਆਰ ਦੇ ਨਾਲ ਜਿਹੜਾ ਦਰਸ਼ਨ ਕਰਦਾ ਆ, ਉਹੀ ਨਿਹਾਲੋ ਨਿਹਾਲ ਹੋ ਜਾਂਦਾ ਆ। ਜਿਹੜਾ ਵੀ ਆਣ ਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦੀਦਾਰੇ ਪਾਉਂਦਾ ਆ ਤੇ ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਤਨ ਵੀ ਤੇ ਮਨ ਵੀ ਨਿਹਾਲੋ ਨਿਹਾਲ ਹੋ ਜਾਂਦਾ ਆ। ਉਧਰ ਪੰਜਾਬ ਦੇ ਵਿੱਚ ਮੁਸਲਮਾਨ ਫਕੀਰ ਸਾਈਂ ਭੀਖਣ ਸ਼ਾਹ ਜੀ, ਜਦੋਂ ਤੁਸੀਂ ਰਾੜਪੁਰੇ ਵਾਲੇ ਪਾਸੇ ਨੂੰ ਜਾਓ, ਇੱਥੇ ਪਿੰਡ ਸਿਆਣਾ ਆ, ਇੱਥੇ ਅਵਤਾਰ ਧਾਰਨ ਕਰਦੇ ਨੇ ਔਰ ਇੰਨੀ ਬੰਦਗੀ ਕਰਦੇ ਨੇ, ਇੰਨਾ ਜਪ ਤਪ ਕਰਦੇ ਨੇ, ਰੱਬ ਦਾ ਰੂਪ ਹੋ ਜਾਂਦੇ ਨੇ। ਔਰ ਉਹਨਾਂ ਦੀ ਸੋਭਾ ਹਿੰਦੂ ਵੀ ਕਰਦੇ ਨੇ, ਮੁਸਲਮਾਨ ਵੀ ਕਰਦੇ ਨੇ। ਤੇ ਜਿਹੜੇ ਨਾਮ ਜਪਦੇ ਨੇ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਉਹ ਨਾਮ ਜਪਣ ਵਾਲੇ ਵੀ ਇਸ ਸੰਸਾਰ ਤੋਂ ਲਾਹਾ ਖੱਟ ਕੇ ਜਾਂਦੇ ਨੇ। ਉਹ ਗਏ ਨੇ ਮਸੱਕਤਾਂ ਘਾਲ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹ ਗਏ ਨੇ ਮਸੱਕਤਾਂ ਘਾਲ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹ ਗਏ ਨੇ ਮਸੱਕਤਾਂ ਘਾਲ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹ ਗਏ ਨੇ ਮਸੱਕਤਾਂ ਘਾਲ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਅੱਗੋਂ ਹੌਲੀ ਚੱਲੋ। ਉਹ ਮਸ਼ੱਕਤਾਂ ਘਾਲ ਆਪਣੇ ਜੀਵਨ ਦਾ ਲਾਹਾ ਲੈ ਜਾਂਦੇ ਨੇ। ਤੇ ਸੋਭਾ ਐਸੀ ਹੋ ਰਹੀ ਹੈ, ਚਾਰ ਚੁਫੇਰੇ ਹੀ ਸੋਭਾ ਹਿੰਦੂ ਵੀ ਕਰਦੇ ਨੇ, ਮੁਸਲਮਾਨ ਵੀਰ ਵੀ ਕਰਦੇ ਨੇ। ਉਹਨਾਂ ਦੀ ਸੋਭਾ ਬੜੇ ਪ੍ਰੇਮ ਦੇ ਵਿੱਚ ਹਰ ਕੋਈ ਕਰਦਾ ਆ, ਕਿਉਂਕਿ ਰੱਬ ਦਾ ਰੂਪ ਹੋ ਚੁੱਕੇ ਨੇ। ਅੱਜ ਜਦੋਂ ਆਪਣੀ ਨਮਾਜ਼ ਪੜ੍ਹਨ ਵਾਸਤੇ ਬੈਠੇ ਨੇ, ਨਮਾਜ਼ ਪੜ੍ਹਦਿਆਂ ਪੜ੍ਹਦਿਆਂ ਜਦੋਂ ਸੁਰਤ ਮਾਲਕ ਦੇ ਚਰਨਾਂ ਨਾਲ ਜੁੜੀ ਹੋਈ ਹੈ, ਤੇ ਜਿਹੜਾ ਮੁਸਲਮਾਨ ਵੀਰ ਆ, ਇਹ ਪੱਛਮ ਵਾਲੇ ਪਾਸੇ ਨੂੰ ਬੈਠ ਕੇ ਨਮਾਜ਼ ਪੜ੍ਹਦੇ ਨੇ। ਤੇ ਸਤਿਗੁਰੂ ਜੀ ਬਾਣੀ ਦੇ ਵਿੱਚ ਇਸੇ ਕਰਕੇ ਲਿਖੀ ਹੈ ਗੱਲ ਕਿ ਹਿੰਦੂ ਅੰਨ੍ਹਾ, ਹਿੰਦੂ ਅੰਨ੍ਹਾ ਤੇ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਜਿਨ੍ਹਾਂ ਨੂੰ ਗਿਆਨ ਹੋ ਗਿਆ ਕਿ ਰੱਬ ਹਰ ਪਾਸੇ ਹੀ ਹੈ, ਰੱਬ ਦੀ ਪਰਵਰਿਸ਼ ਜਿਹੜੀ ਹੈ ਹਰ ਜੀਅ ਦੇ ਵਿੱਚ ਹੈ, ਹਰ ਜੀਵ ਜੰਤੂ ਦੇ 84 ਲੱਖ ਦੇ ਵਿੱਚ ਹੀ ਹੈ, ਪਰਮਾਤਮਾ ਹਰ ਥਾਂ ਟਿਕਿਆ ਹੋਇਆ ਆ। ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ, ਉਹ ਗਿਆਨਵਾਨ ਨੇ। ਪਰ ਹਿੰਦੂ ਨੇ ਜਿਹੜੇ, ਉਹ ਮੰਦਰਾਂ ਦੇ ਵਿੱਚ ਹੀ ਕਹਿੰਦੇ ਨੇ ਮੂਰਤੀਆਂ ਨੂੰ ਹੀ ਪੂਜੀ ਜਾ ਰਹੇ ਨੇ ਆਪਣੇ ਹੱਥਾਂ ਦੇ ਨਾਲ ਹੀ। ਸਤਿਗੁਰੂ ਜੀ ਕਹਿੰਦੇ ਨੇ ਉਹ ਮੂਰਤੀ ਨੂੰ ਘੜਿਆ ਔਰ ਉਹਨੂੰ ਹੀ ਰੱਬ ਮੰਨ ਕੇ ਬਹਿ ਗਏ। ਔਰ ਕਹਿੰਦੇ ਇਹ ਦੋਵਾਂ ਅੱਖਾਂ ਤੋਂ ਹੀ ਅੰਨ੍ਹੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ ਕਿ ਜਿਹਦੇ ਉੱਤੇ ਪੈਰਾਂ ਨਾਲ ਚੜ੍ਹ ਚੜ੍ਹ ਕੇ ਆਪ ਰੰਗ ਪੇਂਟ ਕੀਤਾ, ਆਪ ਬਣਾਇਆ ਉਸ ਮੂਰਤੀ ਨੂੰ, ਉਹਦੇ ਅੱਗੇ ਜਾ ਕਰਕੇ ਇਹ ਭੇਟਾ ਕਰੀ ਜਾਂਦੇ ਨੇ, ਉਹਦੇ ਉੱਤੇ ਜਾ ਕਰਕੇ ਦੁੱਧ ਪਾ ਪਾ ਕਰਕੇ ਹੀ ਬਰਬਾਦ ਕਰਦੇ ਨੇ। ਤੇ ਕਹਿੰਦੇ ਨੇ ਇਹਨਾਂ ਨਾਲੋਂ ਜਿਹੜਾ ਮੁਸਲਮਾਨ ਆ, ਉਹਦੀ ਇੱਕ ਅੱਖ ਚੰਗੀ ਏ। ਕਿਉਂ? ਕਿਉਂਕਿ ਉਹਨੂੰ ਵਿਸ਼ਵਾਸ ਹੈ ਕਿ ਖੁਦਾ ਹੈ, ਇੱਕ ਅਕਾਲ ਪੁਰਖ ਪਰਮੇਸ਼ਰ ਹੈ, ਉਹਨੂੰ ਇੰਨਾ ਭਰੋਸਾ ਹੈ। ਤੇ ਇੱਕ ਅੱਖੋਂ ਉਹ ਇਸ ਕਰਕੇ ਕਾਣਾ ਆ, ਉਹ ਕਹਿੰਦੇ ਆ ਕਿ ਮੱਕੇ ਮਦੀਨੇ ਖੁਦਾ ਬੈਠਾ ਹੋਇਆ ਆ, ਰੱਬ ਬੈਠਾ ਹੋਇਆ, ਇਸ ਗੱਲੋਂ ਕਹਿੰਦੇ ਇੱਕ ਅੱਖ ਤੋਂ ਉਹ ਅੰਨ੍ਹੇ ਨੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਪਟਨੇ ਦੀ ਧਰਤੀ ਤੇ ਅਵਤਾਰ ਧਾਰਨ ਕਰਦੇ ਨੇ। ਅੱਜ ਸਾਈਂ ਭੀਖਣ ਸ਼ਾਹ ਜੀ ਜੋ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਹੋ ਚੁੱਕੇ ਨੇ, ਨਾਮ ਜਪ ਜਪ ਕੇ, ਸਿਮਰਨ ਕਰ ਕਰਕੇ। ਧਰਮ ਕੋਈ ਵੀ ਹੋਵੇ, ਧਰਮ ਕੋਈ ਵੀ ਨਹੀਂ ਮਾੜਾ, ਕਰਮ ਬੰਦੇ ਦੇ ਮਾੜੇ ਹੋਇਆ ਕਰਦੇ ਨੇ। ਜਿਹੜਾ ਚੰਗੇ ਕਰਮ ਕਮਾਉਂਦਾ ਆ, ਉਹਨਾਂ ਨੂੰ ਸੋਭਾ ਮਿਲਦੀ ਹੈ। ਜਿਹੜਾ ਮਾੜੇ ਕਰਮ ਕਮਾਉਂਦਾ ਆ, ਉਹਨਾਂ ਦੀ ਬਦਨਾਮੀ ਹੁੰਦੀ ਹੈ, ਉਹਨਾਂ ਨੂੰ ਹਰ ਕੋਈ ਮਾੜਾ ਕਹਿੰਦਾ, ਧਰਮ ਕੋਈ ਵੀ ਹੋਵੇ। ਸਾਈਂ ਭੀਖਣ ਸ਼ਾਹ ਜੀ ਪੱਛਮ ਨੂੰ ਛੱਡ ਕੇ ਪੂਰਬ ਵਾਲੇ ਪਾਸੇ ਨੂੰ ਸਿਜਦਾ ਕਰਦੇ ਨੇ, ਬਾਰ-ਬਾਰ ਨਮਸਕਾਰਾਂ ਕਰਦੇ ਨੇ। ਜਦੋਂ ਕੀਤੀਆਂ ਨਮਸਕਾਰਾਂ, ਜਿਹੜੇ ਸਾਥੀ ਨੇ, ਸੰਗੀ ਨੇ, ਵਿੱਚੋਂ ਤਰਕ ਪੈਦਾ ਹੋਇਆ ਕਿ ਇਹ ਮੁਸਲਮਾਨ ਦੀ ਸ਼ਰ੍ਹਾ ਤੋਂ ਪਰੇ ਹੋ ਕਰਕੇ ਅੱਜ ਸਾਈਂ ਭੀਖਣ ਸ਼ਾਹ ਜੀ, ਤੁਸੀਂ ਪੂਰਬ ਵੱਲ ਕਿਉਂ ਸਿਜਦਾ ਕੀਤਾ ਆ? ਸਾਈਂ ਭੀਖਣ ਸ਼ਾਹ ਜੀ ਕਹਿੰਦੇ, ਮੇਰੇ ਅੰਦਰ ਦੀ ਪ੍ਰੇਮ ਦੀ ਜਿਹੜੀ ਖਿੱਚ ਆ ਨਾ, ਉਹ ਪੂਰਬ ਵਾਲੇ ਪਾਸੇ ਨੂੰ ਚਲੀ ਗਈ। ਉਧਰ ਕੋਈ ਧਰਮਾਤਮਾ, ਪਰਮਾਤਮਾ ਦਾ ਰੂਪ ਅੱਜ ਇਸ ਧਰਤੀ ਤੇ ਆਇਆ ਆ। ਅੱਜ ਉਸ ਮਹਾਨ ਹਸਤੀ ਨੇ ਇਸ ਸੰਸਾਰ ਤੇ ਆਉਣਾ ਕੀਤਾ ਆ, ਜਿਹਦੇ ਆਇਆਂ ਜ਼ੁਲਮ ਨੂੰ ਠੱਲ੍ਹ ਪੈਣੀ ਹੈ, ਜਿਹਦੇ ਆਇਆਂ ਇਸ ਸੰਸਾਰ ਤੇ ਅਨੇਕਾਂ ਹੀ ਪਾਪੀਆਂ ਦਾ ਪਾਰ ਉਤਾਰਾ ਹੋਣਾ ਆ, ਜਿਹਦੇ ਆਇਆਂ ਇਸ ਸੰਸਾਰ ਦੇ ਵਿੱਚ ਗਰੀਬ ਕੁਲਚੇ ਹੋਏ ਲੋਕਾਂ ਨੂੰ ਉੱਚਾ ਮਾਣ ਸਤਿਕਾਰ ਮਿਲਣਾ ਆ। ਕਹਿੰਦੇ ਅੱਜ ਉਸ ਸ਼ਖਸੀਅਤ ਦਾ ਆਉਣਾ ਹੋਇਆ, ਮੇਰਾ ਮਨ ਆਪਣੇ ਆਪ ਹੀ ਉਸ ਪਾਸੇ ਨੂੰ ਖਿੱਚਿਆ ਗਿਆ। ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ। ਕਹਿੰਦੇ ਚਲੋ ਆਪਾਂ ਚਾਲੇ ਪਾਉਂਦੇ ਆਂ, ਚਲੇ ਜਾਂਦੇ ਆਂ ਉੱਥੇ। ਲਏ ਆ ਸੈਂਕੜਿਆਂ ਦੇ ਨਾਲ ਉਹਦੇ ਸੰਗਤਾਂ ਨੇ, ਸ਼ਰਧਾਲੂ ਨੇ, ਸੇਵਾਦਾਰ ਨੇ ਨਾਲ। ਚਾਲੇ ਪਾ ਕਰਕੇ ਬਿਹਾਰ ਦੀ ਧਰਤੀ ਤੇ ਪਹੁੰਚਦੇ ਨੇ। ਔਰ ਬਿਹਾਰ ਦੀ ਧਰਤੀ ਤੇ ਪਹੁੰਚ ਕਰਕੇ ਡੇਰਾ ਲਾਉਂਦੀਆਂ ਸਾਰੀਆਂ ਸੰਗਤਾਂ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਅਨੇਕਾਂ ਹੀ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਨੇ, ਅਨੇਕਾਂ ਹੀ ਆਣ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਇਸੇ ਤਰ੍ਹਾਂ ਸਾਈਂ ਭੀਖਣ ਸ਼ਾਹ ਵੀ ਜਾ ਕਰਕੇ ਫਰਿਆਦ ਕਰਦੇ ਨੇ ਕਿ ਸਾਨੂੰ ਦਰਸ਼ਨ ਦੀਦਾਰੇ ਕਰਵਾਓ, ਜੋ ਇਸ ਧਰਤੀ ਤੇ ਅਕਾਲ ਪੁਰਖ ਦਾ ਰੂਪ ਧਾਰ ਕੇ ਆਏ ਨੇ। ਜਦੋਂ ਫਰਿਆਦ ਕੀਤੀ, ਮਾਤਾ ਜੀਆਂ ਨੂੰ ਸੁਨੇਹਾ ਭੇਜਿਆ ਕਿ ਪੰਜਾਬ ਦੀ ਧਰਤੀ ਤੋਂ ਸੰਗਤਾਂ ਆਈਆਂ ਨੇ ਦਰਸ਼ਨ ਦੀਦਾਰੇ ਕਰਨ ਵਾਸਤੇ। ਮਾਤਾ ਜੀ ਨੂੰ ਪਤਾ ਲੱਗਾ, ਬੜੇ ਪ੍ਰੇਮ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ। ਹੈਰਾਨੀ ਹੁੰਦੀ ਕਿ ਐਡੀ ਦੂਰੋਂ ਬਾਲ ਗੋਬਿੰਦ ਰਾਏ ਦੇ ਦਰਸ਼ਨ ਦੀਦਾਰੇ ਕਰਨ ਆਏ ਨੇ।
ਤੇ ਜਦੋਂ ਜਾ ਕੇ ਦਰਸ਼ਨ ਕਰਦੇ ਨੇ ਤੇ ਦਰਸ਼ਨ ਸਤਿਗੁਰੂ ਜੀ ਬਾਲ ਅਵਸਥਾ ਦੇ ਵਿੱਚ ਨੇ, ਅਜੇ ਕੁਝ ਦਿਨਾਂ ਦੇ ਨੇ, ਤੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਜਾਂਦੇ ਨੇ ਸਾਰੇ ਹੀ। ਤੇ ਸਤਿਗੁਰੂ ਜੀ ਨੇਤਰ ਖੋਲ੍ਹਦੇ ਨੇ, ਖੋਲ੍ਹ ਕੇ ਤੇ ਸਾਈਂ ਭੀਖਣ ਸ਼ਾਹ ਵੱਲ ਤੱਕਦੇ ਨੇ। ਜਨਮਾਂ ਜਮਾਂਤਰਾਂ ਦੀ ਮੈਲ ਲੱਥ ਜਾਂਦੀ ਹੈ, ਸੁਰਤ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦੀ ਹੈ। ਤੇ ਉਹ ਇਲਾਹੀ ਨੂਰ ਝੱਲਿਆ ਨਹੀਂ ਜਾ ਰਿਹਾ। ਇੰਨਾ ਇਲਾਹੀ ਨੂਰ, ਇੰਨਾ ਤੇਜ ਪ੍ਰਤਾਪ, ਉਹਨੂੰ ਝੱਲਣਾ ਔਖਾ ਹੋ ਰਿਹਾ ਹੈ। ਉਹ ਖੁੱਲ੍ਹੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ, ਖੁੱਲ੍ਹੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਖੁੱਲ੍ਹੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ, ਖੁੱਲ੍ਹੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਕਾਰੀ ਜੋਤ ਦਾ। ਜਦੋਂ ਸਤਿਗੁਰਾਂ ਨੇ ਨੇਤਰ ਖੋਲ੍ਹੇ ਤੇ ਸੁਰਤ ਜੁੜ ਗਈ ਹੈ ਮਾਲਕ ਦੇ ਚਰਨਾਂ ਨਾਲ। ਇੰਨਾ ਤੇਜ ਪ੍ਰਤਾਪ। ਅੱਜ ਵੀ ਜੇ ਕਿਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆ ਜਾਣ ਨਾ, ਤੇ ਸਾਡੇ ਕੋਲ ਉਹਨਾਂ ਦਾ ਨੂਰ ਨਹੀਂ ਝੱਲਿਆ ਜਾਂਦਾ। ਸ਼ਹੀਦ ਸਿੰਘ ਆ ਜਾਣ ਤੇ ਪਲਟੀਆਂ ਵੱਜਣਗੀਆਂ, ਇੰਨਾ ਉਹਨਾਂ ਦਾ ਨੂਰ ਹੈ, ਇੰਨੀ ਬੰਦਗੀ ਹੈ। ਭੀਖਣ ਸ਼ਾਹ ਜੀ ਆਪਣੇ ਚੋਲੇ ਦੇ ਵਿੱਚੋਂ ਦੋ ਕੁੱਜੀਆਂ ਕੱਢਦੇ ਨੇ, ਇੱਕ ਦੇ ਵਿੱਚ ਦੁੱਧ ਪਾਇਆ, ਇੱਕ ਵਿੱਚ ਪਾਣੀ। ਪਾਣੀ ਵਿੱਚ ਫੁਰਨਾ ਬਣਾਇਆ ਕਿ ਜੇ ਇਹਦੇ ਤੇ ਹੱਥ ਰੱਖਣਗੇ ਫਿਰ ਇਹ ਮੁਸਲਮਾਨਾਂ ਦੇ, ਜੇ ਇਸ ਕੁੱਜੀ ਤੇ ਹੱਥ ਰੱਖਣਗੇ ਫਿਰ ਇਹ ਹਿੰਦੂਆਂ ਦੇ। ਜਦੋਂ ਕੁੱਜੀਆਂ ਕੀਤੀਆਂ, ਅੱਗੇ ਸਜਦਾ ਕੀਤਾ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ ਬਾਲ ਅਵਸਥਾ ਦੇ ਵਿੱਚ ਦੋਨੋਂ ਹੀ ਜਿਹੜੇ ਆਪਣੇ ਹੱਥ ਨੇ ਉਹਨਾਂ ਕੁੱਜੀਆਂ ਦੇ ਉੱਤੇ ਰੱਖ ਤੇ ਕਹਿ ਦਿਓ ਸਤਨਾਮ ਸ੍ਰੀ। ਜਿਹੜੇ ਸ਼ੰਕੇ ਕਰਦੇ ਸੀ ਕਿ ਤੂੰ ਪੂਰਬ ਵਾਲੇ ਪਾਸੇ ਨੂੰ ਕਿਉਂ ਸਜਦਾ ਕੀਤਾ, ਅੱਜ ਉਹਨਾਂ ਦੇ ਸ਼ੰਕੇ ਨਿਵਰਤ ਹੋ ਗਏ। ਦੱਸਿਆ ਕਿ ਇਹ ਮੈਂ ਭਾਵਨਾ ਲੈ ਕੇ ਆਇਆ ਸੀ, ਮੈਂ ਇਹ ਗੱਲ ਮਨ ਦੇ ਵਿੱਚ ਹੀ ਰੱਖੀ ਹੋਈ ਸੀਗੀ ਕਿ ਇਹ ਜੇ ਕੁੱਜੀਆਂ ਤੇ ਹੱਥ ਰੱਖਿਆ ਤੇ ਇਹ ਉਹਨਾਂ ਦਾ ਗੁਰੂ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ ਜਦੋਂ ਦੋਨਾਂ ਕੁੱਜੀਆਂ ਤੇ ਹੱਥ ਰੱਖੇ, ਅਨੇਕਾਂ ਹੀ ਸੰਗਤਾਂ ਬਾਰ-ਬਾਰ ਉੱਠ ਉੱਠ ਕੇ ਸਿਜਦੇ ਕਰਦੀਆਂ ਨੇ, ਵਾਕਿਆ ਹੀ ਇਹ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਆਏ ਨੇ। ਤੇ ਇਸ ਗੱਲ ਵਿੱਚ ਕੋਈ ਸ਼ੰਕਾ ਨਹੀਂਗਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ 1666 ਈਸਵੀ ਵਿੱਚ ਆਏ ਔਰ ਸਰੀਰ ਕਰਕੇ 1708 ਈਸਵੀ ਦੇ ਵਿੱਚ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਸਿਰਫ 42 ਸਾਲ ਦੀ ਉਮਰ, 42 ਸਾਲ ਦੀ ਉਮਰ ਦੇ ਵਿੱਚ ਉਹ ਕਾਰਨਾਮੇ ਕਰਕੇ ਜਿਨ੍ਹਾਂ ਦਾ ਸੰਸਾਰ ਦੇ ਵਿੱਚ, ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਇਤਿਹਾਸ ਲਿਖਿਆ ਗਿਆ। ਅੱਜ ਉਹਨਾਂ ਦੇ ਇਤਿਹਾਸ ਸੰਗਤਾਂ ਸੁਣਦੀਆਂ ਨੇ, ਵੈਰਾਗ ਕਰਦੀਆਂ ਨੇ ਤੇ ਵੈਰਾਗ ਦੇ ਵਿੱਚੋਂ ਪ੍ਰੇਮ ਪੈਦਾ ਹੋ ਕਰਕੇ ਰੱਬ ਦੀ ਪ੍ਰਾਪਤੀ ਕਰ ਜਾਂਦੀਆਂ ਨੇ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੀਆਂ ਅਸੀਸਾਂ ਦੇ ਨਾਲ ਸਾਰਾ ਹੀ ਕਾਰਜ ਸੰਗਤਾਂ ਆਪਣੇ ਹਿਰਦੇ ਦੇ ਵਿੱਚ ਨਾਮ ਵਸਾਉਂਦੀਆਂ ਨੇ, ਬੰਦਗੀ ਕਰਦੀਆਂ ਨੇ। ਇਹ ਸਾਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਹੁਣ ਉੱਥੇ ਭੀਖਣ ਸ਼ਾਹ ਜੀ ਦਰਸ਼ਨ ਦੀਦਾਰੇ ਕਰਕੇ ਨਿਹਾਲੋ ਨਿਹਾਲ ਹੋਏ ਨੇ। ਸਾਰੀਆਂ ਸੰਗਤਾਂ ਪ੍ਰੇਮ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਕਰਦੀਆਂ ਨੇ। ਉਹਨਾਂ ਦੀਆਂ ਸਿਫਤਾਂ ਕਰਕੇ ਜੀਵਨ ਦਾ ਲਾਹਾ ਪ੍ਰਾਪਤ ਕਰਦੀਆਂ ਨੇ। ਆਪਾਂ ਵੀ ਨਿੱਤ ਹੀ ਇਸੇ ਤਰ੍ਹਾਂ ਸਤਿਗੁਰੂ ਜੀਆਂ ਦੀ ਬਾਣੀ ਨਾਲ ਜੁੜਿਆ ਕਰੀਏ, ਨਾਮ ਜਪਿਆ ਕਰੀਏ, ਉਹਨਾਂ ਦੇ ਚੱਲੇ ਹੋਏ ਪੂਰਨਿਆਂ ਤੇ ਪੈ ਕਰਕੇ ਆਪਣੀਆਂ ਜੀਵਨ ਦੀਆਂ ਘੜੀਆਂ ਨੂੰ ਸਫਲਿਆਂ ਕਰਿਆ ਕਰੀਏ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀਆਂ ਸਰਬੱਤ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਨਾਮ ਸੇਵਾ ਸਿਮਰਨ ਕਰਿਆ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਖਸ਼ ਲੈਣ, ਜਿਨ੍ਹਾਂ ਨੇ ਆਪਣੀ ਸਿਫਤ ਆਪ ਹੀ ਕਰਵਾ ਲਈ ਹੈ। ਹੋਈਆਂ ਭੁੱਲਾਂ ਦੀ ਖਿਮਾ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।